ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਜਿਨ੍ਹਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਆਪਣੀ ਸੂਫੀ ਗਾਇਕੀ ਅਤੇ ਸ਼ਾਇਰਾਨਾ ਅੰਦਾਜ਼ ਲਈ ਪੰਜਾਬ 'ਚ ਹੀ ਨਹੀਂ, ਪੂਰੀ ਦੁਨੀਆ ਵਿੱਚ ਮਸ਼ਹੂਰ ਹਨ, ਜਿਨ੍ਹਾਂ ਦਾ ਨਾਮ ਡਾਕਟਰ ਸਤਿੰਦਰ ਸਰਤਾਜ ਹੈ। ਉਹਨਾਂ ਦਾ ਪਹਿਲਾ ਨਾਮ ਸਤਿੰਦਰ ਪਾਲ ਸਿੰਘ ਸੈਣੀ ਹੈ। ਉਹਨਾਂ ਦਾ ਜਨਮ 31 ਅਗਸਤ 1982 ਨੂੰ ਪਿੰਡ ਬਜਰਾਵਰ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਇੱਕ ਸਿੱਖ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਬਲਵਿੰਦਰ ਸਿੰਘ ਹੈ, ਜੋ ਇੱਕ ਕਿਸਾਨ ਹਨ। ਹੁਣ ਅਸੀਂ ਉਹਨਾਂ ਦੀ ਪੜ੍ਹਾਈ ਬਾਰੇ ਗੱਲ ਕਰਾਂਗੇ। ਉਹਨਾਂ ਨੇ ਆਪਣੀ ਸਕੂਲ ਦੀ ਪੜ੍ਹਾਈ ਆਪਣੇ ਪਿੰਡ ਦੇ ਹੀ ਸਰਕਾਰੀ ਸਕੂਲ ਤੋਂ ਪੂਰੀ ਕੀਤੀ। ਉਹਨਾਂ ਨੂੰ ਬਚਪਨ ਤੋਂ ਹੀ ਕਵਿਸ਼ਰੀ ਲਿਖਣ ਅਤੇ ਪੜ੍ਹਨ ਦਾ ਸ਼ੌਂਕ ਸੀ। ਦੋਸਤੋ, ਬਹੁਤ ਸਾਰੀਆਂ ਬਾਇਓਗ੍ਰਾਫੀਜ਼ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਤੀਸਰੀ ਜਮਾਤ ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ, ਜਦ ਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਗਾਇਕੀ ਨੂੰ ਆਪਣਾ ਕਿੱਤਾ ਬਣਾਉਣ ਦਾ ਕੋਈ ਵਿਚਾਰ ਨਹੀਂ ਸੀ। ਉਹ ਸੂਫੀ ਮਿਊਜ਼ਿਕ ਦੇ ਪ੍ਰੋਫੈਸਰ ਦੇ ਤੌਰ ਤੇ ਕੰਮ ਕਰਨਾ ਚਾਹੁੰਦੇ ਸਨ। ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਨੇ ਮਿਊਜ਼ਿਕ ਆਨਰ ਦੀ ਡਿਗਰੀ ਸਰਕਾਰੀ ਕਾਲਜ ਹੁਸ਼ਿਆਰਪੁਰ ਤੋਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸੂਫੀ ਮਿਊਜ਼ਿਕ ਵਿੱਚ ਐਮਫਿਲ ਦੀ ਡਿਗਰੀ ਕੀਤੀ। ਦੋਸਤੋ, ਉਹਨਾਂ ਨੇ ਪਰਸ਼ੀਅਨ ਭਾਸ਼ਾ ਵਿੱਚ ਡਿਪਲੋਮਾ ਵੀ ਕੀਤਾ ਹੋਇਆ ਹੈ। ਫਿਰ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਸੂਫੀ ਮਿਊਜ਼ਿਕ ਵਿੱਚ PhD ਕੀਤੀ, ਜਿੱਥੇ ਉਹਨਾਂ ਦਾ ਮੇਲ ਗੌਰੀ ਨਾਮ ਦੀ ਲੜਕੀ ਨਾਲ ਹੋਇਆ। ਗੌਰੀ ਵੀ ਉਸ ਸਮੇਂ PhD ਕਰ ਰਹੇ ਸਨ, ਜਿਨ੍ਹਾਂ ਨਾਲ ਸਰਤਾਜ ਨੇ 9 ਦਸੰਬਰ 2010 ਵਿੱਚ ਤਾਜ ਹੋਟਲ ਚੰਡੀਗੜ੍ਹ ਵਿੱਚ ਵਿਆਹ ਕਰਵਾਇਆ। PhD ਦੀ ਡਿਗਰੀ ਹਾਸਲ ਕਰਨ ਤੋਂ ਬਾਅਦ ਸਰਤਾਜ ਨੇ 6 ਸਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਸੂਫੀ ਮਿਊਜ਼ਿਕ ਦੇ ਪ੍ਰੋਫੈਸਰ ਦੇ ਤੌਰ ਤੇ ਕੰਮ ਕੀਤਾ। ਦੋਸਤੋ, ਉਹਨਾਂ ਦਾ ਗਾਇਕੀ ਦਾ ਸਫ਼ਰ 2008 ਤੋਂ ਸ਼ੁਰੂ ਹੁੰਦਾ ਹੈ। 2008 ਵਿੱਚ ਆਪਣੀ ਸਭ ਤੋਂ ਵੱਡੀ ਪਰਫਾਰਮੈਂਸ ਟੋਰਾਂਟੋ ਵਿੱਚ ਦਿੱਤੀ। ਉਹਨਾਂ ਦੀ ਇਸ ਪਰਫਾਰਮੈਂਸ ਨੂੰ ਪੰਜਾਬੀ ਅਤੇ ਕੈਨੇਡੀਅਨ ਦਰਸ਼ਕਾਂ ਨੇ YouTube ਤੇ ਸੁਣਿਆ ਅਤੇ ਸਲਾਹਿਆ। ਇੱਥੋਂ ਹੀ ਉਹਨਾਂ ਦੀ ਗਾਇਕ ਦੇ ਤੌਰ ਤੇ ਪਹਿਚਾਣ ਹੋਣ ਲੱਗੀ। ਇਸ ਤੋਂ ਬਾਅਦ 2009 ਵਿੱਚ ਉਹਨਾਂ ਦਾ ਗੀਤ ਸਾਈਂ ਰਿਲੀਜ਼ ਹੋਇਆ, ਜਿਸ ਨੂੰ ਪੂਰੀ ਦੁਨੀਆ ਨੇ ਬਹੁਤ ਪਿਆਰ ਦਿੱਤਾ। ਉਹਨਾਂ ਦੀ ਆਪਣੀ ਇਸ ਪ੍ਰਭਾਵਸ਼ਾਲੀ ਸੂਫੀ ਗਾਇਕੀ ਅਤੇ ਸ਼ਾਇਰੀ ਲਈ ਉਹਨਾਂ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ। 2011 ਵਿੱਚ ਉਹਨਾਂ ਨੂੰ ਬੈਸਟ ਇੰਟਰਨੈਸ਼ਨਲ ਐਕਟ ਅਵਾਰਡ ਮਿਲਿਆ।
2 ਮਈ 2014 ਵਿੱਚ ਉਹਨਾਂ ਨੇ ਰਾਇਲ ਐਲਬਰਟ ਹਾਲ ਵਿੱਚ ਪਰਫਾਰਮ ਕੀਤਾ, ਜਿਸ ਲਈ ਉਹਨਾਂ ਨੂੰ 2017 ਵਿੱਚ ਬੈਸਟ Song Writer Award ਮਿਲਿਆ। 2018 ਵਿੱਚ ਉਹਨਾਂ ਨੂੰ Best Music of the Year Award ਉਹਨਾਂ ਦੀ ਐਲਬਮ ਉਡਾਰੀਆਂ ਲਈ ਮਿਲਿਆ। ਇਸ ਤੋਂ ਇਲਾਵਾ ਉਹਨਾਂ ਦੀਆਂ ਬਹੁਤ ਸਾਰੀਆਂ ਹਿੱਟ ਐਲਬਮਸ ਜਿਵੇਂ ਕਿ ਇਬਾਦਤ, ਚੀਰੇ ਵਾਲਾ ਸਰਤਾਜ, ਅਫਸਾਨੇ ਸਰਤਾਜ ਦੇ, ਹਜ਼ਾਰੇ ਵਾਲਾ ਮੁੰਡਾ, ਮਾਸੂਮੀਅਤ, ਸੈਵਨ ਰਿਵਰਸ, ਸ਼ਗੁਫਤਾ ਦਿਲੀ, ਆਰਤੀ, ਜ਼ਫਰਨਾਮਾ, ਕੁਝ ਬਦਲ ਗਿਆ ਏ, ਔਜ਼ਾਰ, ਨਾਦਾਨ ਜਿਹੀ ਆਸ ਅਤੇ ਹੋਰ ਵੀ ਬਹੁਤ ਸਾਰੀਆਂ ਹਨ। ਉਹਨਾਂ ਦੀ ਹਰ ਇੱਕ ਐਲਬਮ ਨੂੰ ਦਰਸ਼ਕਾਂ ਵੱਲੋਂ ਬਹੁਤ ਸਾਰਾ ਪਿਆਰ ਦਿੱਤਾ ਜਾਂਦਾ ਹੈ। ਉਹਨਾਂ ਨੇ ਆਪਣੇ ਗੀਤਾਂ ਵਿੱਚ ਕਦੇ ਵੀ ਨਸ਼ੇ ਜਾਂ ਹਥਿਆਰਾਂ ਦਾ ਜ਼ਿਕਰ ਨਹੀਂ ਕੀਤਾ। ਫਿਰ ਵੀ ਉਹਨਾਂ ਦੀ ਸਾਦਗੀ ਭਰੀ ਸੂਫੀ ਗਾਇਕੀ ਨੂੰ ਲੋਕ ਬਹੁਤ ਪਸੰਦ ਕਰਦੇ ਹਨ। ਗਾਇਕੀ ਤੋਂ ਇਲਾਵਾ ਉਹਨਾਂ ਨੇ ਫਿਲਮ ਇੰਡਸਟਰੀ ਵਿੱਚ ਅਦਾਕਾਰ ਵਜੋਂ ਵੀ ਕੰਮ ਕੀਤਾ ਹੈ। 2017 ਵਿੱਚ ਆਈ ਫਿਲਮ ਦਾ ਬਲੈਕ ਪ੍ਰਿੰਸ ਵਿੱਚ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦਾ ਰੋਲ ਅਦਾ ਕੀਤਾ। ਇਸ ਤੋਂ ਬਾਅਦ 2020 ਵਿੱਚ ਉਹਨਾਂ ਨੇ ਫਿਲਮ ਇੱਕੋ ਮਿੱਕੇ ਵਿੱਚ ਨਿਹਾਲ ਸਿੰਘ ਦਾ ਰੋਲ ਕੀਤਾ। 2023 ਵਿੱਚ ਉਹਨਾਂ ਨੇ ਫਿਲਮ ਕਲੀ ਜੋਟਾ ਵਿੱਚ ਨੀਰੂ ਬਾਜਵਾ ਨਾਲ ਕੰਮ ਕੀਤਾ। ਇਸ ਤੋਂ ਇਲਾਵਾ 2023 ਵਿੱਚ ਬਾਲੀਵੁੱਡ ਦੀ ਰਿਲੀਜ਼ ਹੋਈ ਫਿਲਮ ਮਿਸ਼ਨ ਰਾਣੀਗੰਜ ਦੇ ਲਈ ਸਰਤਾਜ ਨੇ ਜਲਸਾ ਗੀਤ ਲਿਖਿਆ ਅਤੇ ਗਾਇਆ, ਜਿਸ ਨੂੰ ਦਰਸ਼ਕਾਂ ਦੁਆਰਾ ਬਹੁਤ ਪਿਆਰ ਦਿੱਤਾ ਗਿਆ। ਉਹਨਾਂ ਨੂੰ ਹਰ ਇੰਟਰਵਿਊ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ ਉਹਨਾਂ ਦਾ ਨਾਮ ਸਤਿੰਦਰ ਪਾਲ ਸਿੰਘ ਸੈਣੀ ਤੋਂ ਡਾਕਟਰ ਸਤਿੰਦਰ ਸਰਤਾਜ ਕਿਵੇਂ ਪਿਆ। ਦੋਸਤੋ, ਉਹਨਾਂ ਨੇ ਕਵਿਸ਼ਰੀ ਲਿਖਣੀ ਕਾਲਜ ਦੇ ਸਮੇਂ ਤੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਹੀ ਉਹਨਾਂ ਦੁਆਰਾ ਇੱਕ ਗੀਤ ਲਿਖਦੇ ਸਮੇਂ ਉਸ ਦੀ ਲੈਅ ਪੂਰੀ ਕਰਨ ਲਈ ਸਰਤਾਜ ਸ਼ਬਦ ਜੋੜਿਆ, ਜੋ ਕਿ ਉਹਨਾਂ ਨੂੰ ਇੰਨਾ ਪਸੰਦ ਆਇਆ ਕਿ ਉਹਨਾਂ ਨੇ ਆਪਣਾ ਤਖੱਲੁਸ ਹੀ ਸਰਤਾਜ ਰੱਖ ਲਿਆ। ਉਦੋਂ ਤੋਂ ਹੀ ਉਹਨਾਂ ਨੂੰ ਸਤਿੰਦਰ ਸਰਤਾਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੋਸਤੋ, ਇਹ ਸੀ ਉਹਨਾਂ ਦਾ ਸਤਿੰਦਰਪਾਲ ਸਿੰਘ ਤੋਂ ਡਾਕਟਰ ਸਤਿੰਦਰ ਸਰਤਾਜ ਤੱਕ ਦਾ ਸਫ਼ਰ। ਉਮੀਦ ਕਰਦਾ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਦੋਸਤੋ, ਜਲਦੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।